ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਸਾਲ 2024 ਦੇ ਵਿੱਚ ਜਿਹੜਾ 22 ਨੰਬਰ ਸਵਾਲ ਆਇਆ ਸੀ ਬੇਟਾ, ਉਹਦੇ ਉੱਤੇ ਗੱਲ ਕਰਨੀ ਹੈ, ਕਿਉਂਕਿ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀਗਾ ਉਹਦੇ ਬਾਰੇ। ਬਸ ਉਹ ਸਵਾਲ ਧਿਆਨ ਦੇ ਨਾਲ ਦੇਖਣਾ ਹੈ ਵੀ ਉਹਦਾ ਸੋਲੂਸ਼ਨ ਹੈ ਜਿਹੜਾ ਕਿਵੇਂ ਆਪਾਂ ਦੱਸਣਾ ਹੈ। ਤਾਂ ਕੀ ਕਹਿੰਦਾ, ਪਹਿਲਾਂ ਆਪਾਂ ਨਿਰਦੇਸ਼ ਪੜ੍ਹ ਲੈਂਦੇ। ਕਹਿੰਦਾ ਸੰਖਿਆ 21 ਤੋਂ 24 ਵਿੱਚ ਪ੍ਰਸ਼ਨ ਚਿੱਤਰ ਦੇ ਰੂਪ ਵਿੱਚ ਕਿਸੇ ਰੇਖਾ ਗਣਿਤੀ ਚਿੱਤਰ ਤ੍ਰਿਭੁਜ, ਵਰਗ, ਚੱਕਰ ਦੇ ਕਿਸੇ ਇੱਕ ਭਾਗ ਨੂੰ ਖੱਬੇ ਪਾਸੇ ਦਰਸਾਇਆ ਗਿਆ ਹੈ ਤੇ ਸੱਜੇ ਪਾਸੇ ਦੂਜੇ ਭਾਗ ਨੂੰ ਚਾਰ ਉੱਤਰਾਂ ਦੇ ਰੂਪ ਵਿੱਚ A, B, C ਅਤੇ D ਦਰਸਾਇਆ ਗਿਆ। ਸੱਜੇ ਪਾਸੇ ਦੇ ਚਿੱਤਰਾਂ ਵਿੱਚੋਂ ਰੇਖਾ ਗਣਿਤੀ ਚਿੱਤਰ ਨੂੰ ਪੂਰਾ ਕਰਨ ਵਾਲੇ ਚਿੱਤਰ ਦਾ ਪਤਾ ਕਰੋ ਤੇ ਆਪਣੇ ਉੱਤਰ ਨੂੰ ਦਰਸਾਉਣ ਲਈ OMR ਦੇ ਉੱਤਰ ਪੱਤਰ ਵਿੱਚ ਪ੍ਰਸ਼ਨ ਦੇ ਸੰਗਤ ਸੰਖਿਆ ਵਾਲੇ ਸਾਹਮਣੇ ਚੱਕਰ ਨੂੰ ਕਾਲਾ ਕਰੋ। ਠੀਕ ਹੈ ਬੇਟਾ, ਤਾਂ ਆਪਾਂ ਪਹਿਲੇ ਸਵਾਲ ਕਰ ਚੁੱਕੇ, ਆਪਾਂ 22 ਨੰਬਰ ਸਵਾਲ ਹੁਣ ਡਿਸਕਸ ਕਰਨਾ। 22 ਨੰਬਰ ਸਵਾਲ ਬੇਟਾ ਧਿਆਨ ਦੇ ਨਾਲ ਦੇਖੋ, ਆਬਜ਼ਰਵ ਕਰੋ ਤੁਸੀਂ। ਤਾਂ ਬੇਟਾ ਆਹ ਇੱਕ ਚਿੱਤਰ ਬਣਿਆ ਹੋਇਆ ਆ, ਇਹਦੇ ਵਿੱਚੋਂ ਕਹਿੰਦਾ ਵੀ ਇਸ ਚਿੱਤਰ ਨੂੰ ਪੂਰਾ ਕਰਕੇ, ਕਿਉਂਕਿ ਆਪਾਂ ਉੱਤੇ ਆਪਾਂ ਪੜ੍ਹ ਲਏ ਤ੍ਰਿਭੁਜ, ਵਰਗ ਜਾਂ ਚੱਕਰ। ਇਹ ਬੇਟਾ ਰਿਪੀਟ ਮੈਂ ਤਾਂ ਕਰ ਰਿਹਾ ਕਿਉਂਕਿ ਆਪਾਂ ਪਹਿਲਾਂ ਡਿਸਕਸ ਕੀਤਾ ਸੀਗਾ। ਤਾਂ ਆਪਾਂ ਉਹ ਕਿਉਂਕਿ ਮੇਰੇ ਕੋਲੇ ਜਿਹੜਾ ਪਹਿਲਾ ਪੇਪਰ ਪਹੁੰਚਿਆ ਸੀ, ਉਹ ਫਿਗਰ ਕਾਫੀ ਆਕਾਰ ਦੇ ਵਿੱਚ ਛੋਟੀ ਸੀਗੀ, ਤੁਹਾਨੂੰ ਐਨਲਾਰਜ ਕਰਕੇ ਦਿਖਾਈ ਜਾ ਰਹੀ ਸੀਗੀ। ਤਾਂ ਬੇਟਾ ਕਹਿੰਦਾ ਵੀ ਇੱਥੋਂ ਕਿਹੜਾ ਪੋਰਸ਼ਨ ਜੇ ਅਸੀਂ ਲਾ ਦਈਏ ਤੇ ਇਹ ਜਿਹੜਾ ਹੈਗਾ ਵਰਗ ਨੂੰ ਪੂਰਾ, ਕਿਉਂਕਿ ਤਿੰਨ ਚੀਜ਼ਾਂ ਤ੍ਰਿਭੁਜ, ਵਰਗ ਤੇ ਚੱਕਰ, ਠੀਕ ਹੈ। ਤਾਂ ਆਪਾਂ ਗੱਲ ਕੀਤੀ ਸੀ ਕਿਉਂਕਿ ਉਹ ਪੋਰਸ਼ਨ ਬੇਟਾ ਇੰਨਾ ਜ਼ਿਆਦਾ ਛੋਟਾ ਸੀਗਾ ਤਾਂ ਅਸੀਂ ਸੀ ਡਿਸਾਈਡ ਕੀਤਾ ਸੀ। ਪਰ ਜਦੋਂ ਹੁਣ ਆਹ ਚੰਡੀਗੜ੍ਹ ਤੋਂ ਬੇਟਾ ਸਪੈਸ਼ਲ ਮੈਂ ਮੰਗਵਾਇਆ ਭਾਈ ਜੈਤਾ ਜੀ ਫਾਊਂਡੇਸ਼ਨ ਵਾਲਿਆਂ ਤੋਂ, ਇਹ ਕਾਫੀ ਐਨਲਾਰਜ ਹੈਗਾ। ਤਾਂ ਜੇਕਰ ਬੇਟਾ ਅਸੀਂ ਆਹ ਚੀਜ਼ ਇੱਥੇ ਲਾ ਦਿੰਨੇ ਆ ਤਾਂ ਇਹਦੇ ਵਿੱਚ ਬੇਟਾ ਇਹ ਵਰਗ ਨਹੀਂ ਬਣਦਾ, ਇਹ ਕੀ ਬਣ ਜਾਂਦਾ? ਇਹ ਆਇਤ ਬਣ ਜਾਂਦਾ ਆ। ਆਹ ਚੀਜ਼ ਹੈ ਜਿਹੜੀ ਇਹਦੀ ਘਟ ਜਾਂਦੀ ਹੈ। ਠੀਕ ਹੈ ਬੇਟਾ, ਜੇਕਰ ਅਸੀਂ ਸੀ ਇਹਦਾ ਉੱਤਰ ਲਾਉਂਦੇ ਆ, ਕਿਉਂਕਿ ਹੁਣ ਇਹ ਕਾਫੀ ਐਨਲਾਰਜ ਹੋ ਕੇ ਆਇਆ ਪੇਪਰ, ਫਰਕ ਥੋੜਾ ਜਿਹਾ ਹੀ ਹੈਗਾ। ਜੇ ਆਪਾਂ ਸੀ ਲਾਉਂਦੇ ਆ ਤਾਂ ਆਹ ਚੀਜ਼ ਹੈ ਜਿਹੜੀ ਬੇਟਾ ਆਇਤਾਕਾਰ ਬਣਦੀ ਹੈ। ਮੈਂ ਤੁਹਾਨੂੰ ਮੈਯਰ ਕਰਕੇ ਦਿਖਾਉਣਾ ਆ। ਜੇ ਮੰਨ ਲਓ ਆਹ ਦੇਖੋ, ਆਹ ਚੀਜ਼ ਜਦੋਂ ਆਪਾਂ ਇੱਥੇ ਮੈਯਰ ਕਰਦੇ ਲਗਭਗ ਇਹ ਪੂਰੀ ਪੂਰੀ ਆਉਂਦੀ ਹੈ, ਪਰ ਦੂਜੇ ਪਾਸੇ ਜਦੋਂ ਅਸੀਂ ਮਿਣਦੇ ਹਾਂ ਬੇਟਾ ਤੇ ਆਹ ਦੇਖੋ, ਆਹ ਥੋੜੀ ਜਿਹੀ ਘਟ ਜਾਂਦੀ ਹੈ, ਹੈਨਾ। ਤਾਂ ਇਹਦਾ ਮਤਲਬ ਵੀ ਜੇ ਅਸੀਂ ਸੀ ਉੱਤਰ ਇਹਦਾ ਲਗਾਉਂਦੇ ਹਾਂ ਬੇਟਾ ਤਾਂ ਸੀ ਉੱਤਰ ਫੁੱਲਫਿਲ ਨਹੀਂ ਕਰਦਾ, ਫਿਰ ਇਹ ਆਇਤ ਬਣ ਜਾਂਦਾ, ਜਦੋਂ ਕਿ ਸਾਨੂੰ ਉਹਨਾਂ ਨੇ ਉੱਪਰ ਕਿਹਾ ਹੋਇਆ ਤ੍ਰਿਭੁਜ, ਵਰਗ ਜਾਂ ਚੱਕਰ। ਤਾਂ ਜੇਕਰ ਅਸੀਂ ਵਰਗ ਬਣਾਉਣਾ ਚਾਹੁੰਦੇ ਹਾਂ ਤਾਂ ਬੇਟਾ A1 ਜਿਹੜਾ ਆਨਸਰ ਹੈਗਾ ਇਹਦਾ ਰਾਈਟ ਆਨਸਰ ਬਣਦਾ ਪਿਆ। ਜੇਕਰ ਅਸੀਂ ਇਹਨੂੰ ਇੱਥੇ ਕੱਟ ਕੇ ਲਾ ਦੇਵਾਂਗੇ ਤਾਂ ਇਹ ਬੇਟਾ ਇਸ ਤਰ੍ਹਾਂ ਕਰਕੇ ਆਹ ਚੀਜ਼ ਹੈ ਜਿਹੜੀ ਇਹ ਆਹ ਦੇਖੋ, ਆਹ ਚੀਜ਼ ਆਹੀ ਚੀਜ਼ ਬਣਦੀ ਪਈ ਹੈ ਨਾ, ਇਹਨੂੰ ਜਦੋਂ ਇੱਥੇ ਲਾ ਦਾਂਗੇ ਤਾਂ ਇਹ ਪੂਰਾ ਵਰਗਾਕਾਰ ਸ਼ੇਪ ਲੈ ਲੈਂਦਾ ਹੈ। ਸੋ ਬੇਟਾ, ਇਸ ਕਰਕੇ ਇਹਦਾ ਜਿਹੜਾ ਐਗਜ਼ੈਕਟ ਆਲਟਰਨੇਟਿਵ ਹੈਗਾ ਆ, ਉਹ ਅਸੀਂ ਏ ਨੂੰ as a right answer tick ਕਰ ਦਵਾਂਗੇ। ਸੋ ਬੇਟਾ, ਇਹ ਸੀਗਾ 22 ਨੰਬਰ ਸਵਾਲ ਦਾ ਸਪਸ਼ਟੀਕਰਨ ਸੀਗਾ ਤੇ ਅਗਲੇ ਸਵਾਲ ਜਿਹੜੇ ਹੈਗੇ ਆ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।